ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਨੇ ਆਪ ਪੰਜਾਂ ਪਿਆਰਿਆਂ ਪਾਸੋਂ ਅੰਮ੍ਰਿਤ ਛਕਿਆ ਤੇ ਗੋਬਿੰਦ ਰਾਏ ਦੀ ਥਾਂ ਗੋਬਿੰਦ ਸਿੰਘ ਨਾਮ ਧਾਰਨ ਕੀਤਾ। ਇਸ ਪ੍ਰਕਾਰ ਆਪ ਨੇ ਸੰਗਤ ਨੂੰ ਦੱਸਿਆ ਕਿ ਪੰਜ ਪਿਆਰੇ ਸੰਗਤ ਵਿੱਚ ਸਰਵ ਉੱਪਰ ਮੰਨੇ ਜਾਣਗੇ। ਫੇਰ ਗੁਰੂ ਜੀ ਨੇ ਸੰਗਤ ਨੂੰ ਦੱਸਿਆ ਕਿ ਜਿਹੜਾ ਪ੍ਰਾਣੀ ਅੰਮ੍ਰਿਤ ਛਕੇਗਾ, ਉਸ ਦੇ ਅੰਦਰ 1.25 ਲੱਖ ਨਾਲ ਲੜਨ ਦੀ ਸ਼ਕਤੀ ਆ ਜਾਏਗੀ ਤੇ ਮੌਤ ਦਾ ਭੈ ਨਾਸ ਹੋ ਜਾਏਗਾ। ਤੁਸੀਂ ਦੀਨਾਂ, ਅਨਾਥਾਂ, ਜ਼ਾਬਰਾਂ, ਨਿਤਾਣਿਆਂ ਤੇ ਨਿਆਸਰਿਆਂ ਦੀ ਬਾਂਹ ਫੜਨੀ ਹੈ। ਜ਼ਬਰ ਹੁੰਦਾ ਵੇਖ ਕੇ ਦੜ ਨਹੀਂ ਵੱਟਣੀ, ਸਗੋਂ ਅੱਗੇ ਹੋ ਕੇ ਉਸ ਦਾ ਟਾਕਰਾ ਕਰਨਾ ਹੈ। ਕਿਸੇ ਦਾ ਡਰ ਨਹੀਂ ਮੰਨਣਾ, ਧਰਮ ਨਹੀਂ ਛੱਡਣਾ, ਭਾਵੇਂ ਜਾਨ ਦੇਣੀ ਪਏ। ਰੋਜ਼ ਗੁਰਬਾਣੀ ਦਾ ਪਾਠ ਕਰਨਾ ਤੇ ਪੰਜਾਂ ਕਕਾਰਾਂ ਦੀ ਰਹਿਤ ਰੱਖਣੀ ਹੈ। ਇਹ ਤੁਹਾਡੀ ਪੰਜ ਕਕਾਰੀ ਵਰਦੀ ਹੈ। ਤੁਹਾਡਾ ਆਚਰਣ ਉੱਚਾ ਸੁੱਚਾ ਤੇ ਪਵਿੱਤਰ ਹੋਵੇਗਾ। ਕਿਸੇ ਦਾ ਹੱਕ ਨਹੀਂ ਮਾਰਨਾ, ਪਰਾਈ ਇਸਤਰੀ ਦਾ ਸੰਗ ਨਹੀਂ ਕਰਨਾ, ਬੁਰੇ ਕੰਮਾਂ ਤੋਂ ਬਚਣਾ ਤੇ ਨੇਕ ਕੰਮਾਂ ਲਈ ਤਤਪਰ ਰਹਿਣਾ। ਤੰਬਾਕੂ, ਸ਼ਰਾਬ, ਭੰਗ, ਪੋਸਤ ਆਦਿ ਨਸ਼ਿਆਂ ਦੇ ਸੇਵਨ ਨਹੀਂ ਕਰਨੇ। ਇਸ ਰਹਿਤ ਤੇ ਪੂਰੀ ਦ੍ਰਿੜਤਾ ਨਾਲ ਚੱਲਣਾ। ਇਸ ਪ੍ਰਕਾਰ ਉਪਦੇਸ਼ ਦੇਣ ਤੋਂ ਬਾਅਦ ਗੁਰੂ ਜੀ ਨੇ ਪੰਜਾਂ ਪਿਆਰਿਆਂ ਨੂੰ ਕਿਹਾ ਕਿ ਤੁਸੀਂ ਮੇਰਾ ਖਾਸ ਰੂਪ ਖਾਲਸਾ ਹੋ। ਖਾਲਸਾ ਗੁਰੂ ਹੈ ਤੇ ਗੁਰੂ ਖਾਲਸਾ ਹੈ। ਮੈਂ ਤੁਹਾਡਾ ਗੁਰੂ ਹਾਂ, ਤੁਸੀਂ ਇਕੱਠੇ ਤੌਰ ਤੇ ਮੇਰੇ ਗੁਰੂ ਹੋ। ਜਿੱਥੇ ਕਿਤੇ ਪੰਥ ਨੂੰ ਕੋਈ ਸਮੱਸਿਆ ਆਵੇ, ਪੰਜ ਪਿਆਰੇ ਮਿਲ ਬੈਠ ਕੇ ਉਸ ਦਾ ਨਿਰਣਾ ਕਰਨਗੇ। ਉਹ ਗੁਰੂ ਦਾ ਨਿਰਣਾ ਹੋਵੇਗਾ। ਸੰਗਤਾਂ ਵਿੱਚ ਬੈਠੇ ਸਿੱਖਾਂ ਨੂੰ ਪਛਤਾਵਾ ਹੋਣ ਲੱਗਾ ਕਿ ਉਹਨਾਂ ਨੇ ਕਿਉਂ ਨਹੀਂ ਆਪਣੇ ਆਪ ਨੂੰ ਗੁਰੂ ਜੀ ਦੇ ਅੱਗੇ ਅਰਪਣ ਕੀਤਾ। ਉਹ ਕਿਉਂ ਡਰ ਗਏ? ਗੁਰੂ ਜੀ ਤਾਂ ਕੇਵਲ ਸਾਡੀ ਪ੍ਰੀਖਿਆ ਲੈ ਰਹੇ ਸਨ। ਪਰ ਜਦੋਂ ਗੁਰੂ ਜੀ ਨੇ ਸਰਬੱਤ ਸੰਗਤ ਨੂੰ ਅੰਮ੍ਰਿਤ ਛਕਣ ਦਾ ਸੱਦਾ ਦਿੱਤਾ ਤੇ ਸਾਰੇ ਮਾਈ ਭੈਣ ਅੰਮ੍ਰਿਤ ਛਕਣ ਲਈ, ਸਿੰਘ ਬਣਨ ਲਈ ਉਲਰ ਪਏ। ਉਸ ਦਿਨ 20,000 ਤੋਂ ਵੱਧ ਸਿੱਖਾਂ ਨੇ ਅੰਮ੍ਰਿਤ ਪਾਨ ਕੀਤਾ ਅਤੇ ਇਵੇਂ ਜਾਤ ਪਾਤ ਦੇ ਚੱਕਰਾਂ ਅਤੇ ਜਨਮ ਮਰਨ ਭੈ ਤੋਂ ਆਜ਼ਾਦ ਹੋ ਕੇ ਸਿੰਘ ਭਾਵ ਸ਼ੇਰ ਮਰਦ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।